ਤੇ ਲਓ ਜੀ, ਹੁਣ ਪਹੁੰਚ ਗਏ ਆਪਾਂ ਸ਼ੋਰਮਾ ਕਲੱਬ ਦੇ ਵਿੱਚ ਜਲੰਧਰ। ਤੇ ਇੱਥੇ ਬਾਈ ਰਜਤ ਭਾਈ ਹੁਣਾਂ ਨੇ ਸੁਜੈਸਟ ਕੀਤਾ ਸੀਗਾ ਵੀ ਇੱਕ ਸ਼ੋਰਮਾ ਕਲੱਬ ਨਾਂ ਦੀ ਜਗ੍ਹਾ ਆ ਜਿੱਥੇ ਸ਼ੋਰਮਾ ਬਣਦਾ, ਤੇ ਬਣਦਾ ਆ ਆਟੇ ਦੀ ਰੋਟੀ ਦੇ ਵਿੱਚ, ਹੈ ਨਾ ਬਾਈ?
ਜੀ।
ਤੇ ਕਿਉਂਕਿ ਕਈ ਜਗ੍ਹਾ ਤੇ ਸ਼ੋਰਮਾ ਬਣਾਉਂਦੇ ਆ, ਉਹ ਸਿਰਫ ਮੈਦੇ ਦਾ ਬਣਾਉਂਦੇ ਆ। ਤੇ ਬਾਈ ਤੁਸੀਂ ਦੱਸੋ ਪਹਿਲਾਂ ਇਹ ਕਿੱਥੇ ਖਾਧਾ ਸੀ, ਤੁਹਾਨੂੰ ਕਿਵੇਂ ਪਤਾ ਸੀ?
ਇਹ ਐਕਚੁਅਲੀ ਮੇਰੇ ਫਰੈਂਡ ਹੈ, ਮੇਰੇ ਨਾਲ ਬਾਈਕ ਰਾਈਡ ਕਰਦੇ ਸੀ।
ਅੱਛਾ।
ਤੇ ਇਹ ਉਹਨਾਂ ਨੇ ਮੇਰੇ ਖਿਆਲ ਨਾਲ 2 ਸਾਲ ਪਹਿਲਾਂ ਸਟਾਰਟ ਕੀਤਾ ਤੇ ਕਾਫੀ ਉਹ ਆਪ ਵੀ ਜਿਮ ਵਗੈਰਾ ਬਹੁਤ ਜਾਂਦੇ ਸੀ ਤੇ ਹੈਲਥ ਦਾ ਬਹੁਤ ਧਿਆਨ ਰੱਖਦੇ ਸੀ। ਐਂਡ ਉਹਨਾਂ ਨੇ ਇੱਥੇ ਮੈਂ ਜਦੋਂ ਦੇਖਿਆ ਇਹਨਾਂ ਦਾ ਮੈਨਿਊ ਵੀ ਆ ਕੇ, ਤੇ ਮੈਨਿਊ ਦੇ ਵਿੱਚ ਸਭ ਤੋਂ ਉੱਪਰ ਜਿਹੜੀ ਆਪਸ਼ਨ ਆ ਰਹੀ ਹੈ ਸ਼ਵਰਮਾ ਹੈਲਦੀ ਆਪਸ਼ਨਸ, ਤੇ ਉਹਦੇ ਵਿੱਚ ਇਹਨਾਂ ਨੇ ਨਿਊਟ੍ਰੀਸ਼ਨ ਵੈਲਿਊਜ਼ ਵੀ ਦੱਸੀਆਂ ਹੋਈਆਂ ਕਿ ਕਿਸ ਚੀਜ਼ ਦੇ ਵਿੱਚ ਕਿੰਨਾ ਪ੍ਰੋਟੀਨ, ਕਿੰਨਾ ਕਾਰਬ, ਕਿੰਨੀ ਫੈਟ ਹੈ, ਅਪਰੋਕਸ ਵੈਲਿਊਜ਼।
ਕਿੰਨੀ ਫੈਟ ਆ, ਹਾਂ ਬਿਲਕੁਲ, ਬਿਲਕੁਲ।
ਤੇ ਇਹਦੇ ਵਿੱਚ ਇਹਨਾਂ ਨੇ ਆਪਸ਼ਨ ਦਿੱਤੀ ਹੈ ਕਿ ਤੁਸੀਂ ਮੈਦੇ ਵਾਲੀ ਜਿਹੜੀ ਟ੍ਰੈਡੀਸ਼ਨਲ ਸ਼ਵਰਮਾ ਜਿਹੜਾ ਖਾਣਾ ਹੈ ਉਹ ਵੀ ਖਾ ਸਕਦੇ ਆ, ਬਟ ਤੁਹਾਡੇ ਕੋਲ ਆਪਸ਼ਨ ਹੈ ਕਿ ਤੁਸੀਂ ਵੀਟ ਬ੍ਰੈਡ ਨਾਲ ਵੀ ਇਹਨੂੰ ਲੈ ਸਕਦੇ ਹੋ।
ਖਾ ਸਕਦੇ।
ਤੇ ਆਪਾਂ ਰਾਈਟ, ਤੇ ਆਪਾਂ ਵੀਟ ਬ੍ਰੈਡ ਵਾਲਾ ਮੰਗਾਇਆ ਤੇ ਹੁਣ let's taste.
ਵੀਟ ਬ੍ਰੈਡ ਲੈਣੀ ਤੇ 10 ਰੁਪਏ ਐਕਸਟਰਾ ਲੱਗਣੇ ਆ।
ਤੁਸੀਂ ਟੇਸਟ ਕਰੋ ਪਹਿਲਾਂ ਤੇ ਦੱਸੋ ਕਿਸ ਕਿਸ ਤਰ੍ਹਾਂ ਦਾ ਟੇਸਟ ਹੈ।
ਚਲੋ ਪਹਿਲਾਂ ਟੈਸਟ ਮੈਂ ਕਰਦਾ। ਤੇ ਸੋ ਆ ਜੀ ਸਾਡਾ ਸ਼ੋਰਮਾ, ਤੇ ਇੱਕ ਰੋਟੀ ਵੈਸੇ ਆਪਣੀ ਖੁਰਾਕ ਤਾਂ ਮੈਂ ਵੱਡੀ ਹੁੰਦੀ, ਅਦਰਵਾਈਜ਼ ਇਹ ਇੱਕ ਆ, ਜੇ ਇਹਨੂੰ ਕਹੀਏ ਇਹ ਇੱਕ ਆਉਂਦਾ ਐਡਾ ਬੜਾ, ਠੀਕ ਹੈ ਜੀ। ਇਹਦੇ ਵਿੱਚ ਹੁੰਦਾ ਆ ਚਿਕਨ ਸ਼ੋਰਮਾ, ਪਰ ਅਸੀਂ ਇਹਨੂੰ ਹਾਫ ਕਰਾਇਆ ਸੀ ਕਿਉਂਕਿ ਅਸੀਂ ਅੱਜ ਦੋ ਤਿੰਨ ਸ਼ੂਟ ਹੋਰ ਵੀ ਕਰਨੇ ਆ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਘੱਟ ਖਾ ਰਹੇ ਹਾਂ, ਕਿਉਂਕਿ ਦੂਜੀ ਗੱਲ ਆ ਸਾਡੀ ਹੈਲਥ ਨਾਲ ਘੱਟ ਬਣਦੀ, ਇਸ ਕਰਕੇ ਹੈਲਦੀ ਥੋੜ੍ਹਾ ਘੱਟ ਖਾਂਦੇ ਸੀ। ਤੇ ਸੋ ਦੋ ਚਟਨੀਆਂ ਦਿੱਤੀਆਂ ਨਾਲ ਸੌਸ ਹੈ, ਇੱਕ ਸਪਾਈਸੀ ਵਾਲੀ, ਇੱਕ ਆਹ ਵਾਲੀ। ਓਏ ਹੋਏ, ਅਸਲ ਹੋਇਆ ਕਿ ਸਾਈਜ਼ ਹੀ ਛੋਟਾ, ਜਦੋਂ ਖਾਧੀ ਨਾ ਨਾਲ ਨਾਲ ਆ ਹੋਰ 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 ਕਰਦੇ ਕਰਦੇ ਪੂਰਾ ਰੋਲ ਖਾ ਗਿਆ। ਤੇ ਸੋ ਬਹੁਤ ਵਧੀਆ। ਹੁਣ ਬਾਈ ਹੁਣੀ ਆ ਰਹੇ ਨੇ ਆਪਣੇ ਕੋਲ, ਓਨਰ ਬਾਈ ਜੀ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਆਈਡੀਆ ਕਿੱਥੋਂ ਆਇਆ ਬਾਈ ਦੇ ਦਿਮਾਗ ਦੇ ਵਿੱਚ। ਤੇ ਸੋ ਹੁਣ ਜਦ ਤੱਕ ਰਜਤ ਭਾਈ ਖਾਣਾ ਖਾ ਰਹੇ ਤਦ ਤੱਕ ਤੁਸੀਂ ਜਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਵੀ ਤੁਸੀਂ ਬੈਸਟ ਸ਼ੋਰਮਾ ਕਿਹੜਾ ਖਾਧਾ। So thank you so much.
ਤੇ ਸੋ ਬਾਈ ਹੁਣੀ ਆਪਣੇ ਨਾਲ ਆ ਗਏ ਨੇ ਤੇ ਬਾਈ ਹੁਣਾਂ ਨੇ ਸ਼ੋਰਮਾ ਕਲੱਬ ਬਾਈ ਹੁਣਾਂ ਨੇ ਖੋਲ੍ਹਿਆ ਆ। ਬਾਈ, ਪਹਿਲਾਂ ਤਾਂ ਮੈਨੂੰ ਦੱਸੋ ਵੀ ਆਹ ਕਿਹੜੀ ਸ਼ੈ ਹੈ ਜੀ ਇਹ?
ਸਰ, ਇਹ ਜਿਹੜੀ ਸਾਡੇ ਮੈਨਿਊ ਆਈਟਮ ਹੈ ਜੀ, ਇਹ ਹੈਗਾ ਜੀ ਕੀਮਾ ਐਗਸ।
ਕੀਮਾ ਐਗਸ।
ਹਾਂਜੀ, ਕੀਮਾ ਐਗਸ ਕਹਿੰਦੇ ਨੇ ਇਹਨਾਂ ਨੂੰ, ਡੈਵਿਲਸ ਕੀਮਾ ਐਗ ਵੀ ਕਹਿ ਦਿੰਦੇ ਨੇ।
ਹੂੰ। ਅੱਛਾ।
ਬਟ ਇਹਦੇ ਵਿੱਚ ਕੀ ਹੈ ਜੀ, ਇਹਦੇ ਵਿੱਚ ਸਾਨੂੰ ਸਾਰਾ ਵੇਟਡ ਆਉਂਦਾ ਹੈਗਾ।
ਹੂੰ।
10-10 ਗ੍ਰਾਮ ਤਾਂ ਇਹਦੇ ਵਿੱਚ ਚਿਕਨ ਕੀਮਾ ਪੈਂਦਾ, ਚਿਕਨ ਬ੍ਰੈਸਟ ਦਾ।
ਅੱਛਾ।
ਹਾਂਜੀ, ਚਿਕਨ ਬ੍ਰੈਸਟ ਦਾ ਕੀਮਾ ਪਏਗਾ, ਨਾਲ ਇਹਦੇ ਵਿੱਚ ਜਿਹੜਾ ਬੋਇਲਡ ਐਗ ਹੈਗਾ ਉਹਦਾ ਪ੍ਰੋਟੀਨ ਕੰਟੈਂਟ ਹੈਗਾ। ਇਹ ਬੇਸਿਕ ਸਾਡੇ ਜਿਹੜੇ ਜਿਮ ਜਾਣ ਵਾਲੇ ਫਰੈਂਡਸ ਨੇ ਜਾਂ ਜਿਮ ਜਾਣ ਵਾਲੇ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਹਿਸਾਬ ਨਾਲ ਡਿਜ਼ਾਈਨ ਕੀਤੀ ਗਈ ਚੀਜ਼ ਹੈ ਕਿ ਇਹਦੇ ਵਿੱਚ ਫੈਟਸ ਅਤੇ ਕਾਰਬਸ ਬਿਲਕੁਲ ਲੋਐਸਟ ਅਤੇ ਪ੍ਰੋਟੀਨ ਬਿਲਕੁਲ ਹਾਈ।
ਹੂੰ। ਅੱਛਾ। ਤੇ ਇਹਦੇ ਵਿੱਚ ਵਾਈਟ ਪਾਰਟ ਜਿਹੜਾ ਯੈਲੋ ਪਾਰਟ ਵਾਲਾ ਹੈ ਨਹੀਂ ਹੈ ਨਾ?
ਨਹੀਂ, ਯੈਲੋ ਪਾਰਟ ਅਸੀਂ ਕੱਢ ਦਈਦਾ ਜੀ ਅਤੇ ਉਹ ਯੋਲਕ ਕੱਢ ਦਈਦਾ, ਉਹਦੇ ਵਿੱਚ ਜਿੰਨੀਆਂ ਕੈਲਰੀਜ਼ ਜੋ ਵੀ ਉਹਦਾ ਹੈਗਾ ਉਹ ਸਾਰਾ ਕੁਝ ਸਾਈਡ ਦੇ ਉੱਤੇ, ਅਤੇ ਉਹਦੀ ਜਗ੍ਹਾ ਦੇ ਉੱਤੇ ਚਿਕਨ ਕੀਮਾ ਐਡ ਕਰ ਦਈਦਾ ਬ੍ਰੈਸਟ ਦਾ।
ਇਹਨੂੰ ਬਾਹਰ ਕਰ ਦੇਣਾ। ਕਿਆ ਬਾਤ ਹੈ ਬਈ, ਇੱਕ ਨਵੀਂ ਇੱਕ ਯੂਨੀਕ ਜਿਹੀ ਚੀਜ਼। ਅੱਛਾ, ਬਾਈ ਹੁਣਾਂ ਨੇ ਇੱਕ ਬੜੀ ਹੋਰ ਇਨੋਵੇਸ਼ਨ ਕੱਢੀ ਆ, egg coffee.
Egg coffee, ਬਿਲਕੁਲ ਸਰ।
ਬਈ ਉਹ egg coffee ਕਿੱਥੇ ਲੋਕ ਪੀਂਦੇ ਨੇ?
ਸਰ, egg coffee ਮੈਂ ਹੁਣੇ ਪਿੱਛੇ ਜਿਹੇ ਗਿਆ ਸੀਗਾ ਜੀ ਵੀਅਤਨਾਮ, ਅਤੇ ਵੀਅਤਨਾਮ ਜਦੋਂ ਮੈਂ ਜਾ ਕੇ ਪੀਤੀ egg coffee ਤਾਂ ਮੈਨੂੰ ਬੜੀ ਸਵਾਦ ਲੱਗੀ ਜੀ।
ਅੱਛਾ।
ਮੈਂ ਕਿਹਾ ਇਹ ਬੜੀ ਯੂਨੀਕ ਜਿਹੀ ਚੀਜ਼ ਹੈ, ਆਂਡਾ ਕੌਫੀ ਦੇ ਵਿੱਚ।
ਅੱਛਾ।
ਇੱਥੇ ਤਾਂ ਕਿਸੇ ਨੇ ਨਹੀਂ ਪੀਤਾ, ਨਾ ਮੈਂ ਕਦੀ ਪੀਤਾ ਸੀਗਾ। ਬਟ ਉਹ ਇੱਕ ਇਹੋ ਜਿਹੀ ਚੀਜ਼ ਹੈ ਜਿੱਦਾਂ ਕਿ ਆਹ ਆਪਾਂ ਚੀਜ਼ ਲੈ ਕੇ ਆਏ ਹਾਂ ਨਵੀਂ, ਜਿਹੜੀ ਕਿ ਮੈਂ ਕਹਿੰਦਾ ਕਿ ਆਪਣੇ ਜੋ ਮੈਨੂੰ ਵਧੀਆ ਲੱਗੀ, ਜੋ ਮੈਂ ਟੇਸਟ ਕਰਕੇ ਆਇਆ, ਉਹ ਇੱਥੇ ਦੇ ਲੋਕਲ ਲੋਕ ਵੀ ਟੇਸਟ ਕਰਨ ਅਤੇ ਜਿਹੜੇ ਨਹੀਂ ਜਾ ਸਕਦੇ, ਅਤੇ ਉਹਨਾਂ ਦੇ ਹਿਸਾਬ ਨਾਲ ਹੀ ਮੈਂ ਉੱਥੇ ਜਿਹੜੀ ਟੇਸਟ ਕੀਤੀ egg coffee, ਉਹੀ ਮੈਂ ਸੇਮ ਕੰਸੈਪਟ ਇੱਥੇ ਲੈ ਕੇ ਆਇਆ ਜੀ।
ਹੂੰ। ਹਾਂ, ਟੇਸਟ ਕਰਨ। ਅੱਛਾ।
ਥੋੜ੍ਹੀ ਸਟਰੋਂਗ ਹੁੰਦੀ ਹੈ ਕੌਫੀ ਉਹਨਾਂ ਦੀ ਅਤੇ ਉਹਦੇ ਵਿੱਚ ਆਂਡੇ ਪੈਂਦੇ ਨੇ ਅਤੇ ਨਾਲ ਮਿੱਠਾ ਹੁੰਦਾ ਅਤੇ ਨਾਲ ਆਈਸ ਦੇ ਸ਼ਰੈਡਡ ਆਈਸ ਆਉਂਦੀ ਹੈਗੀ ਹੈ।
ਹੂੰ। ਅੱਛਾ, ਮਤਲਬ ਉਹ ਕੋਲਡ ਫਾਰਮ ਚ ਆਉਂਦੀ ਹੈ ਜਾਂ ਹੌਟ ਦੇ ਵਿੱਚ?
ਅਤੇ ਕੋਲਡ ਅਤੇ ਹੌਟ ਦੋਨਾਂ ਦੇ ਵਿੱਚ ਆਉਂਦੀ ਹੈ, ਬਟ ਪ੍ਰੈਫਰੇਬਲੀ ਜ਼ਿਆਦਾ ਕੋਲਡ ਹੁੰਦੀ ਹੈ, ਬਟ ਅਕੋਰਡਿੰਗ ਟੂ ਆਪਣਾ ਜਿਹੜਾ ਵੀ ਸੀਜ਼ਨ ਹੈਗਾ ਉਹਦੇ ਅਕੋਰਡਿੰਗਲੀ ਬੰਦੇ ਪੀ ਸਕਦੇ ਨੇ। ਜਿਵੇਂ ਗਰਮੀਆਂ ਦੇ ਵਿੱਚ ਠੰਡੀ ਕੌਫੀ ਜ਼ਿਆਦਾ ਚੱਲਦੀ ਹੈ, ਸਰਦੀਆਂ ਦੇ ਵਿੱਚ ਗਰਮ ਚੱਲਦੀ ਹੈ, ਅਤੇ ਉਹਦੇ ਹਿਸਾਬ ਨਾਲ ਹੈ ਜੀ।
ਗਰਮ ਚੱਲਦੀ ਆ।
ਹੁਣੇ ਆਏਗੀ, ਬੜੀ ਵਧੀਆ, ਤੁਸੀਂ ਪੀ ਕੇ ਦੇਖਿਓ ਜੀ, ਤੁਸੀਂ ਉਹ 'ਚ ਕਹਿ ਨਹੀਂ ਸਕਦੇ ਕਿ ਆਂਡਾ ਹੈਗਾ।
ਚਲੋ। ਅੱਛਾ।
ਇਹ 'ਚ ਤੁਸੀਂ ਦੇਖ ਕੇ ਆਂਡਾ ਖਾ ਰਹੇ ਹੋ, ਉਹਦੇ ਵਿੱਚ ਤੁਸੀਂ ਆਂਡਾ ਪੀਓਗੇ।
ਓਬਵੀਅਸਲੀ। ਅੱਛਾ, ਹੁਣ ਬਾਈ ਇਹਨੂੰ ਖਾਣ ਦੀ ਦੱਸੋ ਥੋੜਾ ਤਰੀਕਾ ਕੀ ਆ? ਇਹਨੂੰ ਡਾਇਰੈਕਟ ਸੌਸ ਲਾਈ ਤੇ ਖਾ ਗਿਆ ਜਾਂ ਕਿਵੇਂ?
ਸਰ ਹਾਂਜੀ, ਬਿਲਕੁਲ ਸਰ, ਡਾਇਰੈਕਟ ਸੌਸ ਲਾ ਕੇ ਤੁਸੀਂ ਖਾ ਸਕਦੇ ਹੈਗੇ ਹੋ। ਸੌਸ ਇਹਦੇ ਵਿੱਚ ਆ ਵੀ ਸਾਡੀ ਜਿਹੜੀ ਆਉਂਦੀ ਹੈ ਆਲਮੋਸਟ ਲੈਸ ਫੈਟ ਵਾਲੀ ਆਉਂਦੀ ਹੈ, ਨਾਲ ਚਿੱਲੀ ਸੌਸ ਹੈਗੀ ਹੈ।
ਬਾਈ ਜਿਹੜੀ ਸੌਸ ਤੁਸੀਂ ਆਪ ਬਣਾਉਂਦੇ ਹੋ ਸਾਰੀ ਇਹ?
ਬਿਲਕੁਲ ਸਰ, ਸੌਸ ਸਾਡੀ ਆਪ ਬਣਦੀ ਹੈ ਜੀ, ਇਹਦੇ ਵਿੱਚ ਕੋਈ ਕਲਰੇਸ਼ਨ ਐਡਡ ਨਹੀਂ ਹੈਗਾ। ਜਿਵੇਂ ਚਿੱਲੀ ਸੌਸ ਜਿਹੜੀ ਹੈ ਨੈਚੁਰਲ, ਜਿਹੜਾ ਰੈੱਡ ਚਿੱਲੀ ਦਾ ਹੈ ਉਹੀ ਹੈ, ਕੋਈ ਇਹਦੇ ਵਿੱਚ ਕਲਰਿੰਗ ਨਹੀਂ ਹੈ।
ਕਿਆ ਬਾਤ। ਅੱਛਾ, ਤੁਸੀਂ ਦੇਖ ਸਕਦੇ ਹੋ ਚਿਕਨ ਦੀ ਨਾ ਇੱਕ ਬਾਲ ਬਣਾਈ ਹੋਈ ਆ ਬਾਈ ਹੁਣਾਂ ਨੇ ਪੂਰੀ ਦੀ ਪੂਰੀ। ਕਿੰਨੇ 10 ਗ੍ਰਾਮ ਦੀ ਹੈ ਇਹ?
10 ਗ੍ਰਾਮ ਦੀ ਹੈ ਜੀ।
10 ਗ੍ਰਾਮ ਦੀ ਚਿਕਨ ਬਾਲ ਬਣਾ ਕੇ ਇਹਨਾਂ ਨੇ ਤੇ ਉਹਨੂੰ ਉਹਦੇ ਵਿੱਚ, ਕਿਆ ਬਾਤ, ਮੇਰੇ ਮੂੰਹ 'ਚ ਪਾਣੀ ਆ ਰਿਹਾ ਬਈ। ਤੇ ਸੋ ਮੇਰੇ ਕੋਲ ਵੇਟ ਨਹੀਂ ਹੋ ਰਹੀ ਤੇ ਬਾਈ ਹੁਣਾਂ ਨੂੰ ਐਡਰੈਸ ਬਾਅਦ ਚ ਪੁੱਛਦੇ ਆ ਕਾਫੀ ਪੀਣ ਤੋਂ ਬਾਅਦ ਵੀ ਕਿੱਥੇ ਬਾਈ ਹੁਣ ਇੱਥੇ ਆਉਣਾ ਆ ਐਗ ਖਾਣ ਵਾਸਤੇ ਤੇ ਐਗ ਵਾਲੀ ਕਾਫੀ ਪੀਣ ਵਾਸਤੇ।
ਬਿਲਕੁਲ ਸਰ।
ਸੋ ਮੈਂ ਵੇਟ ਨਹੀਂ ਕਰਨੀ। ਹੂੰ।
ਬਈ ਸੱਚੀ ਗੱਲ ਆ, ਸ਼ਬਦ ਨਹੀਂ ਹੈਗੇ ਆਹ ਚੀਜ਼ ਵਾਸਤੇ। ਅਸੀਂ ਸ਼ੋਰਮਾ ਬਾਈ ਦਾ ਖਾਣ ਆਏ ਸੀ ਤੇ ਬਟ ਆਹ ਚੀਜ਼ ਜਿਹੜੀ ਆ ਉਸ ਤੋਂ ਵੀ ਬੈਸਟ ਮੈਨੂੰ ਲੱਗੀ ਆ।
ਇਹ ਸਰ ਬਿਲਕੁਲ ਜੀ, ਇਹ 'ਚ ਆਪਾਂ ਜਿਹੜੇ ਇੰਡੀਅਨ ਫਲੇਵਰਸ ਨੇ ਉਹਨਾਂ ਦੇ ਨਾਲ ਬਣਾਇਆ ਗਿਆ ਕੀਮਾ ਇਹ, ਜਿਹੜਾ ਕਿ ਆਪਾਂ ਇਹਦੇ ਵਿੱਚ ਪਾਈਦਾ।
ਸੀਰੀਅਸਲੀ।
ਨਾਲੇ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਕਿ ਜਿਹੜੀ ਤੁਹਾਡੇ ਬਾਡੀ ਨੂੰ ਹਾਰਮ ਕਰੇ ਤੇ ਟੇਸਟ ਉੱਪਰੋਂ ਵਧੀਆ।
ਸੀਰੀਅਸਲੀ ਭਾਜੀ, ਇੱਕ ਟੇਸਟ ਇੱਥੇ ਪੰਜਾਬੀ ਮਰਦੇ ਕਿੱਥੋਂ ਆ?
ਬਿਲਕੁਲ
ਟੇਸਟ ਤੋਂ ਹੀ ਮਰਦੇ ਆ, ਤੇ ਸਾਡੇ ਵਰਗੇ ਪੰਜਾਬੀ ਅੱਗੇ ਟੇਸਟ ਤੋਂ ਮਰੇ ਹੋਏ ਨੇ।
ਬਿਲਕੁਲ ਜੀ।
ਬਈ ਕਮਾਲ ਦਾ। ਤੇ ਬਈ ਕਦੋਂ ਤੋਂ ਸ਼ੋਰਮਾ ਕਲੱਬ ਤੁਸੀਂ ਸ਼ੁਰੂ ਕੀਤਾ?
ਸਰ, ਇਹ ਸ਼ੌਰਮਾ ਕਲੱਬ ਜਿਹੜਾ ਜੀ, ਇਹ ਵੈਸੇ ਤਾਂ ਮੈਂ 2020 ਤੋਂ ਹੀ ਕਰ ਰਿਹਾ ਜੀ, ਕੋਵਿਡ ਦੇ ਬਾਅਦ।
ਅੱਛਾ।
ਕੋਵਿਡ ਦੇ ਬਾਅਦ ਅਸੀਂ ਦਸੰਬਰ 'ਚ ਇਹਨੂੰ ਸਟਾਰਟ ਕੀਤਾ ਸੀਗਾ ਅਤੇ ਪਹਿਲਾਂ ਤਾਂ ਟੇਕ ਅਵੇ ਆਊਟਲੈਟ ਸੀਗਾ ਸਾਡਾ PPR ਮਾਲ ਦੇ ਵਿੱਚ, 4 ਕੁ ਸਾਲ ਅਸੀਂ ਟੇਕ ਅਵੇ ਆਊਟਲੈਟ ਕੀਤਾ ਹੈਗਾ।
ਅੱਛਾ।
ਅਤੇ ਆਹ ਹੁਣੇ ਹੀ ਰੀਸੈਂਟ ਅਸੀਂ ਸਟੈਪ ਲਿਆ ਅਤੇ ਅਰਬਨ ਸਟੇਟ ਫੇਜ਼ 2 ਮਾਰਕੀਟ ਜਲੰਧਰ ਦੇ ਵਿੱਚ ਅਸੀਂ ਆਪਣਾ ਡਾਈਨਿੰਗ ਆਊਟਲੈਟ ਵੀ ਓਪਨ ਕਰ ਦਿੱਤਾ। ਕਾਫੀ ਆ ਗਈ ਹੈ ਜੀ।
ਲਓ ਜੀ, ਸਾਡੀ egg coffee ਆ ਗਈ ਆ।
ਹਾਂਜੀ,
ਹੁਣ ਇਹ ਪੀਣ ਦਾ ਸਾਨੂੰ ਪਤਾ ਨਹੀਂ ਪ੍ਰੋਸੈਸ ਕੀ ਆ।
ਮੈਂ ਤਾਂ ਤੁਹਾਨੂੰ ਪੂਰਾ ਐਕਸਪਲੇਨ ਕਰ ਦਿੰਦਾ ਜੀ, ਮੈਂ ਪੂਰਾ ਐਕਸਪਲੇਨ ਕਰ ਦਿੰਦਾ ਤੁਹਾਨੂੰ।
ਹੁਣ ਬਾਈ ਇਹ ਤੁਸੀਂ ਦੱਸਣਾ ਵੀ ਕੀ ਪ੍ਰੋਸੀਜਰ ਹੈ ਇਹਦਾ।
ਬਿਲਕੁਲ ਜੀ। ਇਹ ਸਰ ਜਿਵੇਂ egg coffee ਜਿਹੜੀ ਹੈਗੀ ਹੈ, ਇਹਦੇ ਨਾਲ ਆਉਂਦੀ ਹੈ ਜੀ ਆਈਸ।
ਓਕੇ।
ਆਈਸ ਇਹਦੇ ਨਾਲ ਆਉਂਦੀ ਹੈ। ਜੇ ਤੁਹਾਨੂੰ ਮਿੱਠਾ ਇਹਦੇ ਵਿੱਚ ਵੱਧ ਲੱਗੇ, ਤੁਸੀਂ ਇਹਦੇ ਵਿੱਚ ਆਈਸ ਹੋਰ ਐਡ ਕਰ ਸਕਦੇ ਹੋ। ਇਹ ਲਿਊਕ ਵਾਰਮ ਹੁੰਦੀ ਹੈ ਜੀ।
ਅੱਛਾ।
ਠੀਕ ਹੈ ਜੀ। ਪਲੱਸ ਇਹਦੇ ਵਿੱਚ ਆਈਸ ਤੁਸੀਂ ਅਕੋਰਡਿੰਗਲੀ ਐਡ ਕਰ ਸਕਦੇ ਹੈਗੇ ਹੋ। ਜੇ ਤੁਹਾਨੂੰ ਜਿੰਨਾ ਕੁ ਘੱਟ ਮਿੱਠਾ ਚਾਹੀਦਾ ਜਾਂ ਤੁਹਾਨੂੰ ਉਹ ਕਰਨਾ, ਤੁਸੀਂ ਉਹਦੇ ਵਿੱਚ ਐਡ ਕਰ ਸਕਦੇ ਹੋ।
ਓਕੇ। ਓਕੇ।
ਪਲੱਸ ਇਹਦੇ ਵਿੱਚ ਨਾਲ ਆਉਂਦੇ ਨੇ ਜੀ ਸਪੂਨ ਅਤੇ ਨਾਲ ਆਉਂਦੀ ਸਟਰੋ। ਫਸਟ ਆਫ ਆਲ ਤਾਂ ਤੁਹਾਨੂੰ ਇਹਦਾ ਟੇਸਟ ਚੱਖਣਾ ਪੈਣਾ ਜੀ।
ਅੱਛਾ,
ਇਹਦੀ ਥਿਕਨੈਸ ਅਤੇ ਬਾਕੀ ਇਹ ਤੁਸੀਂ ਫਸਟ ਆਫ ਆਲ ਟਰਾਈ ਕਰੋ, ਫਿਰ ਅਸੀਂ ਦੱਸਦੇ ਤੁਹਾਨੂੰ ਬਾਕੀ ਇਹਦੇ ਬਾਰੇ।
ਮੈਨੂੰ ਉਹੀ ਗੱਲ ਆ ਵੀ ਪਹਿਲਾਂ ਦੱਸੋ ਟਰਾਈ ਕਰਨੀ ਕਿਵੇਂ ਆ ਇਹ।
ਪਹਿਲਾਂ ਉੱਪਰੋਂ ਚੱਕ ਕੇ ਦੇਖੋ ਜੀ ਥੋੜ੍ਹਾ ਜਿਹਾ।
ਓਕੇ,
ਹਾਂ,
ਠੀਕ ਆ, ਪਹਿਲਾਂ ਇਹ ਟੇਸਟ ਲਵਾਂ ਹੈ।
ਬਿਲਕੁਲ ਜੀ,
ਕੀ ਬਾਤ ਹੈ, ਆ ਫਸਟ ਟਾਈਮ ਪੀ ਰਿਹਾ ਪੰਜਾਬ ਦੇ ਵਿੱਚ egg coffee. ਬਈ ਪੰਜਾਬ 'ਚ ਫਸਟ ਹੀ ਹੋਣੀ ਲੱਗਦਾ ਨਾ।
ਬਿਲਕੁਲ ਓਬਵੀਅਸਲੀ ਜੀ। ਦੱਸੋ ਜੀ, ਤੁਸੀਂ ਦੱਸ ਸਕਦੇ ਆ ਆਂਡਾ ਇਹ 'ਚ?
ਓਹੋ ਬਾਈ, ਕੀ ਬਾਤ ਹੈ, ਬਿਲਕੁਲ ਵੀ ਨਹੀਂ ਲੱਗਦਾ ਵਿੱਚ ਐਗ ਹੋਊਗਾ।
ਜੇ ਨਾ ਦੱਸਿਆ ਜਾਵੇ ਤਾਂ ਤੁਸੀਂ ਕੋਈ ਦੱਸ ਸਕਦਾ ਇਹਦੇ 'ਚ ਆਂਡਾ ਜੀ?
ਬਈ ਨਹੀਂ, ਜੇ ਤੁਸੀਂ ਨਾ ਦੱਸੋ ਇਹਦੇ ਵਿੱਚ ਐਗ ਆ ਤੇ ਨਹੀਂ ਪਤਾ ਲੱਗਦਾ।
ਹਾਂਜੀ, ਬਿਲਕੁਲ।
ਯਾਰ ਫਲੇਵਰ ਹੀ ਬੜਾ ਵਧੀਆ ਲੱਗ ਰਿਹਾ ਇਹਦਾ ਤਾਂ।
ਹਾਂ,
ਕੀ ਬਾਤ ਹੈ ਯਾਰ, ਓਹੋ, ਇਹਦੇ ਵਿੱਚ ਐਗ ਪਾ ਕੇ ਬਣਾਇਆ ਹੋਇਆ ਆ। ਕੀ ਬਾਤ ਹੈ ਯਾਰ। ਬਈ ਬਹੁਤ ਯੂਨੀਕ ਆਈਡੀਆ ਤੁਹਾਡਾ। ਅੱਛਾ, ਹੁਣ ਇਹਦਾ ਟੇਸਟ ਕਰ ਲਿਆ, ਹੁਣ ਇਹਦੇ ਵਿੱਚ ਬਰਫ਼ ਕਿਵੇਂ ਐਡ ਕਰਨੀ ਆਪਾਂ?
ਬਰਫ਼ ਸਰ ਇਹਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਉੱਤੋਂ ਇਸੇ ਕਰਕੇ ਕਿ ਅਸੀਂ ਉੱਪਰ ਤੱਕ ਦੇਈ ਦੀ ਹੈ ਕਿ ਬੰਦਾ ਚੱਕ ਕੇ ਪਹਿਲਾਂ ਥੋੜ੍ਹੀ ਜਿਹੀ ਇਹਨੂੰ ਟੇਸਟ ਕਰੇ, ਉਹਦੇ ਬਾਅਦ ਆਪਣੇ ਅਕੋਰਡਿੰਗਲੀ ਟੇਸਟ ਕਰੇ। ਹੁਣ ਆਹ ਨੀਚੇ ਕੌਫੀ ਦਾ ਸ਼ਾਟ ਹੈ ਜੀ ਪੂਰਾ, ਅਤੇ ਉੱਪਰ ਪੂਰਾ ਤੁਹਾਡਾ ਇਹ ਹੈ ਆਂਡੇ ਦਾ।
ਓਕੇ, ਪੂਰਾ।
ਹੁਣ ਇਹਨੂੰ ਪੂਰਾ ਤੁਸੀਂ ਮਿਕਸ ਕਰ ਲੈਣਾ।
ਆਹ ਦੇਖ ਸਕਦੇ ਹੋ ਤੁਸੀਂ, ਤੇ ਆਹ ਥੱਲੇ ਕੌਫੀ ਤੇ ਉੱਪਰ ਐਗ। ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੀ ਯੂਨੀਕ ਜਿਹੀ ਚੀਜ਼ ਬਣਾਈ ਹੋਈ ਆ ਬਾਈ ਹੁਣਾਂ ਨੇ। ਹੁਣ ਪਹਿਲਾਂ ਉੱਪਰੋਂ ਉੱਪਰੋਂ ਖਾਵਾਂਗੇ ਤੇ ਫਿਰ ਥੱਲੇ ਪੀਵਾਂਗੇ, ਇੱਦਾਂ ਹੀ ਗੱਲ ਹੈ ਨਾ?
ਬਿਲਕੁਲ ਬਿਲਕੁਲ ਸਰ, ਇਹਨੂੰ ਤੁਸੀਂ ਮਿਕਸ ਵੀ ਕਰ ਸਕਦੇ ਹੋ, because ਇਹਦੇ ਵਿੱਚ ਬਿਲਕੁਲ ਵੀ ਮਿੱਠਾ ਨਹੀਂ ਹੁੰਦਾ, ਇਹ ਆਪਣਾ ਸ਼ਾਟ ਹੀ ਹੈ ਜੀ।
ਅੱਛਾ। ਅੱਛਾ।
ਅਤੇ ਇਹਦੇ ਵਿੱਚ ਜੋ ਮਿੱਠੇ ਦਾ ਪਾਰਟ ਆ ਸਾਰਾ ਇਹਦੇ ਵਿੱਚ ਇੰਕਲੂਡਿੰਗ ਹੈ। ਤੁਸੀਂ ਇਹਨੂੰ ਇਕੱਲਾ ਖਾ ਕੇ ਬਾਅਦ ਦੇ ਵਿੱਚ ਸ਼ਾਟ ਪੀਣਾ ਜਾਂ ਤੁਸੀਂ ਇਹਨਾਂ ਦੋਨਾਂ ਨੂੰ ਮਿਕਸ ਕਰਕੇ ਇਹਦੇ ਵਿੱਚ ਐਡ ਕਰਨੀ ਆਈਸ, ਇਹ ਕਸਟਮਰ ਟੂ ਕਸਟਮਰ ਡਿਪੈਂਡ ਕਰਦਾ ਜੀ।
ਹੂੰ। ਅੱਛਾ, ਕਈ ਵਾਰ ਇਹ ਹੁੰਦਾ ਨਾ ਕੌਫੀ ਪੀ ਕੇ ਥੋੜ੍ਹੀ ਹੈਲਥ ਇਸ਼ੂ ਹੋ ਜਾਂਦੇ ਨਾ, ਕਈ ਹੈਲਥ ਨਹੀਂ ਆਪਣੀ ਹੈਲਦੀ ਨਹੀਂ ਹੁੰਦੀ ਥੋੜ੍ਹੀ ਜਿਹੀ, ਇਹ ਕਿਵੇਂ ਆ?
ਬਿਲਕੁਲ ਸਰ, ਹੈਲਦੀ ਦਾ ਤਾਂ ਇੱਦਾਂ ਜੀ ਕਿ ਜੇ ਤੁਸੀਂ ਕਿਸੇ ਵੀ ਚੀਜ਼ ਨੂੰ ਜ਼ਿਆਦਾ ਪੀਓਗੇ ਤਾਂ ਉਹ ਅਨਹੈਲਦੀ ਹੋ ਜਾਏਗੀ।
ਹੂੰ
ਅਸੀਂ ਇਸੇ ਲਈ ਰੱਖਿਆ ਹੈ ਕਿ ਅਸੀਂ ਕਿਹਾ ਜੀ ਥੋੜ੍ਹਾ ਸ਼ੋਰਟ ਹੀ ਹੈ ਇਹਦੇ ਵਿੱਚ, ਬਾਕੀ ਸਾਰੀਆਂ ਹੈਲਦੀ ਆਈਟਮਾਂ ਹੀ ਨੇ ਜੀ ਇਹਦੇ ਵਿੱਚ। ਆਪਣਾ ਜਿਹੜਾ ਕੌਫੀ ਹੋ ਗਈ ਅਤੇ ਹਲਕਾ ਜਿਹਾ ਇਹਦੇ ਵਿੱਚ ਮਿੱਠਾ ਪਾਇਆ ਕੰਡੈਂਸਡ ਮਿਲਕ ਨਾਲ, ਕਿਉਂਕਿ ਉੱਥੇ ਕੰਡੈਂਸਡ ਮਿਲਕ ਨਾਲ ਬਣਦੀ ਹੈ ਇਹ।
ਹੂੰ ਹੂੰ।
ਉੱਥੇ ਬਣੀ ਤਾਂ ਸਟਾਰਟ ਹੋਈ ਸੀ, ਵਾਰ ਦੇ ਟਾਈਮ 'ਤੇ ਸਟਾਰਟ ਹੋਈ ਸੀ, ਜਦੋਂ ਕਿ ਉੱਥੇ ਦੁੱਧ ਘੱਟ ਗਿਆ ਸੀ ਅਤੇ ਉਹਨਾਂ ਨੇ ਆਜ਼ਾਦ ਇਸ ਕਰਕੇ ਕੀਤੀ ਸੀ ਕਿ ਦੁੱਧ ਨੂੰ ਕੰਪਨਸੇਟ ਕਰਨ ਲਈ ਉਹਨਾਂ ਨੇ ਆਂਡਾ ਪਾਉਣਾ ਸ਼ੁਰੂ ਕੀਤਾ ਫੈਂਟ ਕੇ ਚੰਗੇ ਤਰੀਕੇ ਨਾਲ ਕਿ ਉਹ ਫਲੇਵਰਿੰਗ ਉਹਦੀ ਦੁੱਧ ਵਾਲੀ ਆ ਜਾਏ।
ਅੱਛਾ। ਹੂੰ। ਓਕੇ।
ਇਸ ਕਰਕੇ ਉੱਥੇ ਸਟਾਰਟ ਹੋਈ ਸੀ ਵੀਅਤਨਾਮੀਜ਼ egg coffee.
ਹੂੰ ਹੂੰ ਹੂੰ।
ਅਤੇ ਇਹਨੂੰ ਜੇ ਤੁਸੀਂ ਮਿਕਸ ਕਰ ਲਓਗੇ ਤਾਂ ਪੂਰੇ ਤੁਹਾਨੂੰ ਕੌਫੀ ਦਾ ਹੀ ਸਵਾਦ ਦੇਵੇਗਾ, ਜਿਵੇਂ ਤੁਸੀਂ ਕੋਲਡ ਕੌਫੀ ਕਿਤੇ ਪੀਤੀ ਹੋਵੇ, ਮਿਕਸ ਕਰਕੇ ਪੀ ਕੇ ਦੇਖੋ, ਉਹੀ ਜਿਹਾ ਸਵਾਦ ਆਏਗਾ ਤੁਹਾਨੂੰ।
ਅੱਛਾ, ਹੁਣ ਇਹਨੂੰ ਆਪਾਂ ਮਿਕਸ ਕਰ ਲਈਏ।
ਹੁਣ ਮਿਕਸ ਕਰ ਲਓ ਜੀ ਇਹਨੂੰ ਉੱਪਰ ਨੀਚੇ ਪੂਰਾ।
ਲਓ ਜੀ, ਆ ਚੱਕੋ ਆਪਾਂ ਸਾਰੀ ਦੀ ਸਾਰੀ ਹੁਣ ਕੌਫੀ ਹੋਈ। ਕੀ ਬਾਤ ਹੈ। ਅੱਛਾ, ਹੁਣ ਇਹ 'ਚ ਬਰਫ਼ ਆਈਸ ਐਡ ਕਰ ਲਈਏ।
ਹਾਂਜੀ, ਹੁਣ ਆਈਸ ਐਡ ਕਰ ਸਕਦੇ ਹੋ ਤੁਸੀਂ ਆਪਣੇ ਅਕੋਰਡਿੰਗਲੀ।
ਹਨਾ?
ਬਿਲਕੁਲ ਬਿਲਕੁਲ ਜੀ।
ਓਏ ਹੋਏ ਹੋਏ।
ਹਲੋ ਸਰ।
ਬਾਈ, ਵੈਸੇ ਇੱਕ ਗੱਲ ਆ, ਪੰਜਾਬੀਆਂ ਦੇ ਵਾਕਈ ਦਿਮਾਗ ਬਹੁਤ ਹੁੰਦੇ ਆ ਬਾਈ, ਤੇ ਇੰਨਾ ਦਿਮਾਗ ਪੰਜਾਬੀ ਦਾ ਸੀ, ਮੈਨੂੰ ਪਹਿਲੀ ਵਾਰੀ ਪਤਾ ਲੱਗਾ ਵੀ ਭਰਾ ਨੇ ਵੀਅਤਨਾਮ ਦੀ ਕੌਫੀ ਚੱਕ ਕੇ ਤੇ ਪੰਜਾਬ 'ਚ ਲਿਆਂਦੀ। ਤੇ ਹੁਣ ਕਿੰਨੀ ਕੁ ਇਹਦੇ ਵਿੱਚ ਪਾਈ ਆਈਸ ਪਾਈ ਆਪਾਂ?
ਸਰ, ਇਹਦੇ ਅਕੋਰਡਿੰਗਲੀ ਤੁਸੀਂ ਪਾ ਸਕਦੇ ਹੋ ਜਿੰਨੇ ਤੁਹਾਨੂੰ ਪਸੰਦ ਹੈ, ਜਿੰਨਾ ਕੁ ਹੋਰ ਠੰਡਾ ਕਰਨਾ ਜਾਂ ਜਿੰਨਾ ਕੁ ਤੁਹਾਨੂੰ ਮਿੱਠਾ ਜ਼ਿਆਦਾ ਲੱਗਦਾ, ਘੱਟ ਲੱਗਦਾ, ਤੁਸੀਂ ਅਕੋਰਡਿੰਗਲੀ ਚੇਂਜ ਕਰ ਸਕਦੇ ਇਹਦੇ ਵਿੱਚ।
ਓਕੇ ਓਕੇ, ਮਤਲਬ ਇਹਨੂੰ ਆਪਾਂ ਗਰਮ ਨੂੰ ਆਈਸ ਦੇ ਵਿੱਚ ਤਬਦੀਲ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਜੀ।
ਮੈਂ ਕਿਹਾ ਥੋੜ੍ਹੀ ਜਿਹੀ ਠੰਡੀ ਜ਼ਿਆਦਾ ਪੀਣ ਵਾਲੇ ਆ, ਇੱਦਾਂ ਕਰਦੇ ਆ ਨਾ। ਹੁਣ ਇਹਨੂੰ ਇੱਕ ਚਮਚਾ ਹੋਰ ਘੁਮਾ ਦਈਏ।
ਹਾਂਜੀ ਹਾਂਜੀ, ਬਿਲਕੁਲ ਜੀ, ਘੁਮਾ ਲਓ ਜੀ।
ਅੱਛਾ, ਐਗ ਦੇ ਨਾਲ ਇਹਦੇ ਵਿੱਚ ਹੋਰ ਕੁਝ ਵੀ ਐਡ ਕਰਦੇ ਹੋ ਤੁਸੀਂ? ਕੌਫੀ ਹੋ ਗਈ, ਐਗ ਹੋ ਗਿਆ, ਹੋਰ ਕੀ ਨਾਲ ਐਡ ਕਰਦੇ ਹੋ?
ਕੰਡੈਂਸਡ ਮਿਲਕ ਹੁੰਦਾ ਜੀ ਇਹਦੇ ਵਿੱਚ ਨਾਲ, ਕਿ ਕੰਡੈਂਸਡ ਮਿਲਕ ਦੇ ਨਾਲ ਬਣਦੀ ਹੈ, ਕਿਉਂਕਿ ਮਿੱਠੇ ਦਾ ਪਾਰਟ ਜਿਹੜਾ ਉਹ ਕੰਡੈਂਸਡ ਮਿਲਕ ਪੂਰਾ ਕਰ ਦਿੰਦਾ ਹੈਗਾ ਇਹਦੇ ਵਿੱਚ।
ਅੱਛਾ, ਕਰੀਮ ਜਿਹਨੂੰ ਕਹਿੰਦੇ ਆ।
ਬਿਲਕੁਲ।
ਹੂੰ।
ਕੰਡੈਂਸਡ ਮਿਲਕ ਆਪਣਾ ਜਿਹੜਾ ਨੈਸਲੇ ਦਾ ਆਉਂਦਾ ਹੈਗਾ, ਉਹ ਅਸੀਂ ਉਹੀ ਯੂਜ਼ ਕਰੀਦਾ ਜੀ।
ਹਾਂਜੀ। ਹੂੰ ਹੂੰ
ਬੇਸਿਕ ਉਹਦੇ ਨਾਲ ਹੀ ਬਣਦੀ ਹੈ ਰੈਸਪੀ ਹੀ, ਬੇਸਿਕ ਉਹਨਾਂ ਨੇ ਉਹ ਬਣਾਈ ਹੋਈ ਹੈ, ਜਿਹੜੀ ਕਿ ਮੈਨੂੰ ਵੀ ਸਵਾਦ ਲੱਗੀ, ਜਿਹੜੀ ਕਿ ਮੈਂ ਕਹਿੰਦਾ ਕਿ ਲੋਕ ਵੀ ਆਪਣੇ ਇੱਥੇ ਟੇਸਟ ਕਰਨ ਅਤੇ ਉਹ ਵੀ ਲੋਕਾਂ ਨੂੰ ਵਧੀਆ ਲੱਗਿਆ ਪੂਰਾ ਸਵਾਦ।
ਹੂੰ। ਭਾਜੀ, ਆਹ ਆਈਡੀਆ ਕਿਤੇ ਤੁਸੀਂ ਹੋਰ ਮਤਲਬ ਜਿਹੜੇ ਆ ਬ੍ਰਾਂਡ ਬਰੂੰਡ ਜਿਹੜੇ ਚੱਲਦੇ ਅੱਜ ਕੱਲ੍ਹ, ਆ ਚਾਹ ਵਾਲੇ ਹੋ ਗਿਆ ਫਲਾਣੇ, ਉਹਨਾਂ ਨੂੰ ਨੀ ਕਦੇ ਆਈਡੀਆ ਦਿਖਾਇਆ ਵੀ ਯਾਰ ਆਈਡੀਆ ਦੇਖੋ ਕਿੰਨਾ ਜ਼ਬਰਦਸਤ ਆ?
ਬਿਲਕੁਲ ਬਿਲਕੁਲ ਜੀ। ਇਹ ਜੀ ਮੈਂ ਆਪ ਹੁਣੇ ਮਹੀਨਾ ਕੁ ਪਹਿਲਾਂ ਹੀ ਦੇਖਿਆ ਇਹ ਆਈਡੀਆ, ਜੋ ਮੈਨੂੰ ਆਇਆ, ਮੈਨੂੰ ਲੱਗਾ ਸੀ ਕਿ ਇਹ ਚੀਜ਼ ਆਪਣੇ ਲੋਕਾਂ ਨੂੰ ਵੀ ਦੇਣੀ ਚਾਹੀਦੀ ਹੈ ਜਿਹੜੀ ਨਹੀਂ ਲੋਕਾਂ ਨੂੰ ਪਤਾ।
ਬਾਈ ਸੀਰੀਅਸਲੀ ਗੱਲ ਆ ਵੀ ਇਹ ਚੀਜ਼ ਆਈਟਮ ਵਾਕਈ ਬਹੁਤ ਯੂਨੀਕ ਆ ਤੇ ਬੜੀ ਵਧੀਆ ਆ ਵੀ ਹੁਣ ਇਹਦਾ ਜਿਹੜਾ ਫਲੇਵਰ ਵਾਕਈ ਹੁਣ ਇਹਦਾ ਆਈਸ ਟੀ ਵਰਗਾ ਫਲੇਵਰ ਆ ਗਿਆ ਇਹਦਾ।
ਬਈ ਤੁਸੀਂ ਇੱਕ ਵਾਰੀ ਵੀ ਨਾ ਇੱਕ ਸਿਪ ਲੈ ਕੇ ਜਾਂ ਇਹਦੇ ਉੱਤੋਂ ਇੱਕ ਬਾਈਟ ਲਓਗੇ ਤੁਸੀਂ, ਤੁਹਾਨੂੰ ਲੱਗਣਾ ਹੀ ਨਹੀਂ ਵੀ ਇਹਦੇ ਵਿੱਚ ਐਗ ਪਏ ਹੋਣਗੇ।
ਬਿਲਕੁਲ।
ਤਾਂ ਬਈ ਇੱਕ ਕੱਪ 'ਚ ਕਿੰਨੇ ਐਗ ਪੈਂਦੇ ਨੇ?
ਇੱਕ ਕੱਪ 'ਚ ਸਰ ਤਿੰਨ ਐਗ ਪੈਂਦੇ ਜੀ।
ਇਹਦੇ ਵਿੱਚ ਤਿੰਨ ਐਗ ਪਏ ਹੋਏ ਨੇ।
ਤਿੰਨ ਐਗ ਪਏ ਹੋਏ ਨੇ ਜੀ।
ਕਿਆ ਬਾਤ ਹੈ। ਤੇ ਇਹ ਇੱਕ ਪੂਰਾ ਦਾ ਪੂਰਾ 150 ਰੁਪਏ ਦਾ?
ਇੱਕ ਪੂਰਾ 150 ਦਾ ਜੀ।
ਕਿਆ ਬਾਤ ਹੈ ਜੀ।
ਇੱਕ ਫੁੱਲ ਐਕਸਪੀਰੀਅੰਸ ਹੈ ਜੀ ਇਹ, ਤੁਹਾਨੂੰ ਇੱਕ ਪੂਰਾ ਐਕਸਪੀਰੀਅੰਸ ਨਵਾਂ ਮਿਲਦਾ ਜਿਹੜਾ ਕਿ ਹਰ ਇੱਕ ਬੰਦਾ ਜਿਹੜਾ ਇੰਜੋਏ ਕਰਦਾ, ਉਹਦੇ ਲਈ ਇੱਕ ਅਲੱਗ ਹੀ ਐਕਸਪੀਰੀਅੰਸ ਹੋ ਜਾਂਦਾ ਹੈ।
ਬਾਈ ਇੱਕ ਚੀਜ਼ ਮੇਨ ਆ ਵੀ ਆਪਾਂ ਬਰਿਸਟਾ ਹੋ ਗਿਆ, ਅਸੀਂ ਬਹੁਤ ਵੱਡੇ ਵੱਡੇ ਜਗ੍ਹਾ ਤੇ ਕੌਫੀਆਂ ਪੀਂਦੇ ਹਾਂ 300-300 400-400 ਰੁਪਏ ਦੀ, ਪਰ ਆਹ 150 ਰੁਪਏ ਦੀ ਕੌਫੀ ਪੀਣੀ ਲਾਜ਼ਮੀ ਆ ਬਈ। ਅਸੀਂ ਆਏ ਸੀ ਤੇ ਸ਼ੋਰਮਾ ਟਰਾਈ ਕਰਦੇ ਇੱਥੇ, ਜਿਹੜੀ ਸਾਨੂੰ ਯੂਨੀਕ ਚੀਜ਼ ਲੱਭੀ ਆਹ ਲੱਭੀ ਸਾਨੂੰ। ਵਾਕਈ ਬਾਈ ਜੀ ਬਹੁਤ ਵਧੀਆ। ਤੇ ਇੱਥੇ ਜਿਹਨੇ ਵੀ ਕੌਫੀ ਟਰਾਈ ਜ਼ਰੂਰ ਕਰੋ ਇੱਕ ਵਾਰੀ ਆ ਕੇ। ਤੇ ਬਾਈ ਐਡਰੈਸ ਦੱਸ ਦਿਓ ਕੌਫੀ ਵਾਸਤੇ ਕਿੱਥੇ ਆਉਣਾ।
ਬਿਲਕੁਲ ਸਰ, ਐਡਰੈਸ ਹੈ ਜੀ ਸਾਡਾ ਇੰਡੀਅਨ ਆਇਲ ਦਾ petrol pump, urban estate market, ਬਿਲਕੁਲ ਉਹਦੇ ਨਾਲ ਐਡਜੋਇਨਿੰਗ ਮਾਰਕੀਟ ਹੈ ਸਾਡੀ, ਅਤੇ ਉਹਦੇ ਵਿੱਚ ਫਸਟ ਫਲੋਰ ਦੇ ਉੱਤੇ ਹੈ ਜੀ ਦਾ Shawarma Club, SCO 170, Urban Estate Phase 2 market, Jalandhar.
ਭਾਜੀ ਸਵਿਗੀ ਜ਼ੋਮੈਟੋ ਤੇ ਅਵੇਲੇਬਲ ਹੋ?
ਜ਼ੋਮੈਟੋ 'ਤੇ ਹੈਗੀਆਂ ਜੀ, ਜ਼ੋਮੈਟੋ 'ਤੇ ਔਡਰ ਕਰ ਸਕਦੇ ਐਨੀ ਟਾਈਮ। ਬਟ ਜ਼ੋਮੈਟੋ 'ਤੇ ਥੋੜ੍ਹਾ ਲਿਮਟਿਡ ਮੈਨੂ ਹੈ ਅਤੇ ਜ਼ੋਮੈਟੋ ਦੇ ਉੱਤੇ ਉਹ ਐਕਸਪੀਰੀਅੰਸ ਨਹੀਂ ਤੁਸੀਂ ਕਰ ਸਕਦੇ ਚੀਜ਼।
ਅੱਛਾ। Egg coffee ਨਹੀਂ ਬਣਨੀ ਉੱਥੇ ਨਾ।
ਨਹੀਂ, egg coffee ਨਹੀਂ ਸਰ, egg coffee ਦਾ ਤਾਂ ਮਜ਼ਾ ਹੀ ਇੱਦਾਂ ਜੀ, ਉੱਪਰਲੀ ਫਰੋਥ ਅਲੱਗ ਅਤੇ ਨੀਚੇ ਵਾਲਾ ਅਲੱਗ, ਇਹ ਦੋਨੋਂ ਮਿਕਸ ਹੋ ਕੇ ਪਹੁੰਚੇ ਫਿਰ ਤਾਂ ਨੋਰਮਲ ਕੌਫੀ ਬਣ ਗਈ, ਫਿਰ ਕੀ ਕਿਸੇ ਨੂੰ ਪਤਾ ਲੱਗਣਾ।
ਸੀਰੀਅਸਲੀ ਇਹ ਤਾਂ ਇੱਕ ਵੀ ਚੀਜ਼ ਵੇਸਟ ਨਹੀਂ ਹੋਣ ਦੇਣੀ। ਤੇ ਸੋ ਬਹੁਤ ਟੇਸਟੀ ਆ ਬਾਈ, thank you so much ਭਾਜੀ ਇੱਕ ਯੂਨੀਕ ਜਿਹਾ ਫਲੇਵਰ ਦੇਣ ਲਈ।
ਬਿਲਕੁਲ ਸਰ, welcome ਜੀ, ਬਹੁਤ ਬਹੁਤ welcome ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਉਮੀਦ ਕਰਦੇ ਆ ਵੀ ਤੁਸੀਂ ਹੁਣ ਬਹੁਤ ਤਰੱਕੀਆਂ ਮਾਣੋ ਤੇ ਇੱਕ ਜ਼ਬਰਦਸਤ ਫਲੇਵਰ ਲੈ ਕੇ ਆਏ ਹੋ ਪੰਜਾਬ 'ਚ, ਤੇ ਐਵੇਂ ਹੀ ਅੱਗੇ ਵਧੋਗੇ ਤਾਂ ਤੁਹਾਡੀ ਇੱਕ ਵੱਡੀ ਬ੍ਰਾਂਚ ਮੈਂ ਉਮੀਦ ਕਰਦਾ ਦੇਖਾਂਗਾ ਪੰਜਾਬ ਦੇ ਵਿੱਚ।
ਬਿਲਕੁਲ ਬਿਲਕੁਲ ਸਰ, ਡੈਫੀਨੇਟਲੀ ਸਰ, ਡੈਫੀਨੇਟਲੀ ਅਸੀਂ ਇੱਦਾਂ ਹੀ ਨਵੀਆਂ ਨਵੀਆਂ ਆਈਟਮਾਂ ਹੋਰ ਲੱਭ ਲੱਭ ਕੇ ਅਤੇ ਆਪਣੇ ਕਸਟਮਰਸ ਲਈ ਲਿਆਉਂਦੇ ਰਹਾਂਗੇ।
ਜੀ ਬਿਲਕੁਲ
ਜਿਹੜੀ ਵੀ ਅਸੀਂ ਜਿੱਥੇ ਵੀ ਜਾਵਾਂਗੇ, ਜਿੱਥੋਂ ਵੀ ਸਾਨੂੰ ਚੀਜ਼ ਕੋਈ ਵਧੀਆ ਲੱਗੀ, ਅਸੀਂ ਆਪਣੇ ਜ਼ਰੂਰ ਜਲੰਧਰ ਲਈ ਜਾਂ ਆਪਣੇ ਬਾਕੀ ਪੰਜਾਬ ਦੇ ਬੰਦਿਆਂ ਲਈ ਜ਼ਰੂਰ ਲੈ ਕੇ ਆਵਾਂਗੇ।
ਬਿਲਕੁਲ। ਤੇ ਭਰਾ ਸਾਡਾ ਪੰਜਾਬੀ ਭਰਾ ਤੇ ਪੰਜਾਬੀ ਭਰਾ ਦੀ ਸਪੋਰਟ ਕਰਨੀ ਤਾਂ ਹਰੇਕ ਪੰਜਾਬੀ ਦਾ ਫਰਜ਼ ਆ। ਕੌਫੀ ਪੀਣੀ ਆ, ਬਰਿਸਟਾ ਦੀ ਪੀਣ ਦੀ ਬਜਾਏ ਬਾਈ ਦੀ ਕੌਫੀ ਟਰਾਈ ਕਰੋ। ਇੱਕ ਵਾਰੀ ਪੀ ਲਈ ਤਾਂ ਦੁਬਾਰਾ ਤੁਸੀਂ ਫੇਰ ਆਉਣਾ। ਜੇ ਨਾ ਤੁਹਾਨੂੰ ਸਵਾਦ ਲੱਗੀ ਬਾਈ, ਸਕੈਨ ਕੋਡ ਮੈਨੂੰ ਮੇਰੇ ਨਾ YouTube ਦੇ ਥੱਲੇ ਲਿੰਕ 'ਚ ਭੇਜ ਦਿਓ, ਉਹਦੇ ਉੱਤੇ ਤੁਹਾਨੂੰ ਮੈਂ ਇਹਦੀ ਪੇਮੈਂਟ 150 ਰੁਪਏ ਵਾਪਸ ਕਰ ਦੂੰ, ਕਿਉਂਕਿ ਜੇ ਤੁਸੀਂ ਇੱਕ ਵਾਰੀ ਪੀ ਲਈ ਤੁਸੀਂ ਖੁਦ ਕਹਿਣਾ ਯਾਰ 150 ਰੁਪਏ ਕੁਛ ਵੀ ਨਹੀਂ ਇਸ ਕੌਫੀ ਬਦਲੇ।
ਬਿਲਕੁਲ ਬਿਲਕੁਲ ਸਰ,
ਤੇ ਸੋ ਤੁਸੀਂ ਆਉਣਾ ਕਿੱਥੇ ਆ? ਜਲੰਧਰ ਸ਼ੋਰਮਾ ਕਲੱਬ ਦੇ ਵਿੱਚ। ਤੇ ਇੱਕ ਵਾਰੀ ਟਰਾਈ ਜਦੋਂ ਤੁਸੀਂ ਤੇ ਸ਼ੋਰਮਾ ਲੈਣ ਆਉਂਦੇ ਹੋ, ਨਾਲ ਕੌਫੀ ਜ਼ਰੂਰ ਟਰਾਈ ਕਰਿਓ ਇੱਕ ਵਾਰੀ, ਭਾਵੇਂ ਸਾਡੇ ਕਹਿਣ ਤੇ ਕਰਿਓ, ਫਿਰ ਤੁਹਾਨੂੰ ਆਪਣੇ ਆਪ ਤੁਸੀਂ ਇਹਦੇ 'ਚ ਮੁਰੀਦ ਹੋ ਜਾਣਾ ਭਾਜੀ। ਤੇ so thank you so much. ਹੁਣ ਤੁਸੀਂ ਕਰਨਾ ਕੀ ਆ, ਇੱਕੋ ਕੰਮ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਤੇ ਅੱਗੇ ਤੁਸੀਂ ਆਪਣਾ ਤੁਹਾਨੂੰ ਪਤਾ ਕੀ ਆ, ਹੁਣ ਬਾਈ ਦਾ ਸ਼ਾਟ ਰਹਿ ਗਿਆ, ਬਾਈ ਕੰਪਲੀਟ ਕਰਨਗੇ। ਤਾਂ so thank you so much ਜੀ।
Thank you ਜੀ।